ਰਾਕੇਟ ਪ੍ਰੋਪੈਲ ਜਿਹੜਾ ਗ੍ਰਨੇਡ ਆ, ਉਹਦੇ ਨਾਲ ਅਟੈਕ ਕੀਤਾ ਹੈੱਡਕੁਆਟਰ ਦੇ ਉੱਤੇ। ਸੋ ਇਹ ਸਾਰਾ ਜਿਹੜੀ ਬੈਕਬੋਨ ਸੀ ਜਿਹੜੀ ਸਟੇਟ ਦੇ ਵਿੱਚ, ਜੋ ਕੁਝ ਸਟੇਟ ਦੇ ਵਿੱਚ ਪ੍ਰੋਵਾਈਡ ਕੀਤਾ ਉਹਨਾਂ ਨੂੰ, ਉਹ ਸਾਰਾ ਚੜਤ ਸਿੰਘ ਨੇ ਕੀਤਾ ਔਰ ਕੀਤਾ ਸਾਰਾ ਇਹਨੇ ਜਿਹੜਾ ਲਖਬੀਰ ਸਿੰਘ ਲੰਡਾ ਔਰ ਹਰਵਿੰਦਰ ਰਿੰਦਾ, ਉਹਨਾਂ ਦੋਨਾਂ ਦੇ ਕਹਿਣ ਤੇ। ਸੋ SSOC ਜਿਹੜਾ ਸਾਡਾ ਹੈਗਾ ਸਪੈਸ਼ਲ ਜਿਹੜਾ ਵਿੰਗ ਆ ਕਾਊਂਟਰ ਇੰਟੈਲੀਜੈਂਸ ਦਾ, ਉਹਨਾਂ ਦੇ ਸਾਡੇ ਜਿਹੜੇ ਨੇ ADGP mister ਡੋਕੇ ਔਰ ਮਿਸਟਰ ਅਮਿਤ ਪ੍ਰਸਾਦ, ਜਿਹੜੇ ADGP counter intelligence ਨੇ, ਉਹਨਾਂ ਨੇ ਸਾਡੇ ਮਾਨਯੋਗ DGP ਸਾਹਿਬ ਦੀ ਸੁਪਰਵਿਜ਼ਨ ਤੇ 5 ਮਹੀਨੇ ਤੋਂ ਸਾਡੀਆਂ ਟੀਮਸ ਜਿਹੜੀਆਂ ਸੀਗੀਆਂ ਇਸ ਕੇਸ ਦੇ ਉੱਤੇ ਲੱਗੀਆਂ ਹੋਈਆਂ ਸੀਗੀਆਂ, because ਬਾਕੀ ਅਕਿਊਜ਼ਡ ਫੜੇ ਗਏ ਸੀ, ਉਹਨਾਂ ਦਾ ਚਲਾਨ ਵੀ ਹੋ ਗਿਆ ਸੀਗਾ, ਪਰ ਇਹ ਮੇਨ ਕਿੰਗ ਪਿਨ ਜਿਹੜਾ ਸੀਗਾ, ਲੋਕਲ ਜਿਹੜਾ ਕਿੰਗ ਪਿਨ ਸੀਗਾ, ਉਹ ਰਹਿੰਦਾ ਸੀਗਾ। ਸੋ 5 ਮਹੀਨੇ ਦੀ ਬੜੀ ਕਰੜੀ ਮਿਹਨਤ ਤੋਂ ਬਾਅਦ ਇਸ ਪੂਰੇ ਕੇਸ ਨੂੰ ਸਾਡੇ ਜਿਹੜੇ ਮਾਨਯੋਗ CM ਸਾਹਿਬ ਨੇ, ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਖੁਦ ਇਹਨੂੰ ਮੋਨੀਟਰ ਕਰ ਰਹੇ ਸੀਗੇ, DGP ਸਾਹਿਬ ਖੁਦ ਮੋਨੀਟਰ ਕਰ ਰਹੇ ਸੀਗੇ ਔਰ ਇਹਨਾਂ ਦੀ ਟੀਮ ਨੇ ਵਿਦ ਸੈਂਟਰਲ ਏਜੰਸੀਜ਼ ਅਸਿਸਟੈਂਸ, ਔਰ ਅੱਜ ਜਿਹੜੀ ਸਵੇਰ ਅਰੈਸਟ ਹੋਈ ਹੈ, ਉਹਦੇ ਵਿੱਚ ATS Mumbai ਦੀ ਅਸਿਸਟੈਂਸ ਦੇ ਨਾਲ ਇਹਨੂੰ ਅਰੈਸਟ ਕੀਤਾ ਵਾ। ਸੋ ਬਹੁਤ ਇਹ ਵੱਡੀ ਉਪਲਬਧੀ ਹੈ ਔਰ ਇਹ ਜਿਹੜਾ ਕੇਸ ਆ ਇੱਕ ਲੌਜੀਕਲ ਐਂਡ ਤੇ ਚਲਾ ਗਿਆ ਇਹਦੀ ਅਰੈਸਟ ਦੇ ਨਾਲ।
ਸਰ, ਵੱਡਾ ਸਕਸੈਸ ਹੈ।
ਇਹਦੇ ਵਿੱਚ ਹੋਰ ਕੋਈ ਕੁਝ ਵਾਂਟਡ ਹੈਗੇ ਆ ਜੇ? ਕਿਉਂਕਿ ਜਦੋਂ ਡੀਜੀ ਭਵਰਾ ਸਾਹਿਬ ਨੇ ਇੱਥੇ ਪੀਸੀ ਕੀਤੀ ਸੀ, ਉਹਨਾਂ ਨੇ ਕਿਹਾ ਸੀ ਯੂਪੀ ਦੇ ਦੋ ਹੋਰ ਬਦਮਾਸ਼ ਇਹਦੇ ਵਿੱਚ ਇਨਵੋਲਵ ਸੀ ਜਿਨ੍ਹਾਂ ਨੇ ਅਟੈਕ ਕੀਤਾ ਸੀ।
ਇਹਦੇ ਵਿੱਚ ਇੱਕ ਮੈਂ ਜਿੱਦਾਂ ਦੱਸਿਆ, ਇੱਕ ਜੁਵੇਨਾਈਲ ਜਿਹੜਾ ਹੈ ਉਹ ਆਲਰੇਡੀ ਦਿੱਲੀ ਪੁਲਿਸ ਨੇ ਅਰੈਸਟ ਕਰ ਲਿਆ ਔਰ ਇੱਕ ਦੀਪਕ ਨਾਮ ਦਾ ਜਿਹੜਾ ਅਕਿਊਜ਼ਡ ਹੈ ਇਹਦੇ ਵਿੱਚ, ਉਹ ਰਹਿੰਦਾ ਵਾ ਫੜਿਆ ਜਾਣ ਵਾਲਾ। ਹੁਣ ਸਾਡੀ ਜਿਹੜੀ ਪੂਰੀਆਂ ਟੀਮਸ ਨੇ ਉਹਦੇ ਪਿੱਛੇ ਲੱਗੀਆਂ ਹੋਈਆਂ, ਜਲਦੀ ਉਹ ਵੀ ਅਰੈਸਟ ਹੋ ਜਾਏਗਾ। ਸੋ ਦੋ ਬੰਦੇ ਸੀ ਜਿਨ੍ਹਾਂ ਨੇ ਉਸ ਜਗ੍ਹਾ ਤੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ।
ਸਰ, ਚੜਤ ਸਿੰਘ ਦੇ ਬਾਰੇ ਤੁਸੀਂ ਗੱਲ ਕੀਤੀ ਹੈ। ਚੜਤ ਸਿੰਘ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਿਹੜਾ ਸ਼ਾਹਬਾਦ ਹਰਿਆਣਾ ਚ ਵੀ ਹੋਇਆ, ਨਛੱਤਰ ਸਿੰਘ ਮੋਤੀ ਜਦ ਫੜਿਆ punjab police ਨੇ, ਉਹਨੇ ਵੀ ਚੜਤ ਸਿੰਘ ਬਾਰੇ ਦੱਸਿਆ ਸੀਗਾ ਕਿ ਆਈਈਡੀ ਇੰਪਲਾਂਟ ਕਰਦਾ ਹੈ ਜਾਂ 25 ਜਿਹੜੇ ਲੋਕਾਂ ਦੀ ਟੀਮ ਇਹ ਬਣਾ ਰਿਹਾ। ਇਹਦੇ ਵਿੱਚ ਆਈਈਡੀ ਜਿਹੜਾ ਐਸਆਈ ਜਿਹੜਾ ਉਹਦੀ ਗੱਡੀ 'ਚ ਵੀ ਇੰਪਲਾਂਟ, ਉਹਦਾ ਵੀ ਰਿੰਦਾ ਲੰਡਾ ਤੇ ਨਾਲ ਇਹਦਾ ਚੜਤ ਸਿੰਘ ਦਾ ਨਾਂ ਆਇਆ। ਤੇ ਇਹ ਕਿਸੇ ਗੈਂਗਸਟਰਾਂ ਦੇ ਨਾਲ ਵੀ ਇਹਨਾਂ ਦੇ ਕੋਈ ਲਿੰਕ ਹਜੇ ਤੱਕ ਸਾਹਮਣੇ ਆਏ ਹੈ ਸਰ?
ਦੇਖੋ, ਇਹ ਜਿਹੜਾ ਚੜਤ ਸਿੰਘ ਆ ਨਾ ਜੀ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਆ। ਇਹ ਪਹਿਲਾਂ ਵੀ ਕਾਫੀ ਕੇਸਾਂ ਦੇ ਵਿੱਚ ਇਨਵੋਲਵਡ ਆ। 9 ਕੇਸ ਜਿਹੜੇ ਇਹਦੇ ਹੈਗੇ ਆ। ਇੱਕ ਕੇਸ ਦੇ ਵਿੱਚ, ਕਤਲ ਦੇ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। ਖੇਮਕਰਨ ਦੇ ਵਿੱਚ ਇੱਕ ਕਤਲ ਹੋਇਆ ਸੀ 2015 ਮਾਰਚ ਦੇ ਵਿੱਚ, ਜਿਹਦੇ ਵਿੱਚ ਇੱਕ ਸ਼ਸ਼ੀ ਕਪੂਰ ਨਾਮ ਦਾ ਬਿਜ਼ਨਸਮੈਨ ਸੀਗੀ, ਉਹਦਾ ਮਰਡਰ ਹੋਇਆ ਸੀਗਾ। ਉਸ ਕੇਸ 'ਚ ਇਹ ਅਰੈਸਟ ਹੋਇਆ ਸੀਗਾ। ਉਸ ਤੋਂ ਬਾਅਦ ਉਸ ਕੇਸ ਦੇ ਵਿੱਚ ਅਰੈਸਟ ਹੋਣ ਤੋਂ ਬਾਅਦ ਉਹਨੂੰ ਲਾਈਫ ਸੈਂਟੈਂਸ ਦੀ ਇੰਪ੍ਰਿਜ਼ਨਮੈਂਟ ਹੋ ਗਈ। ਉਹਦੇ ਵਿੱਚ ਹੀ ਇਹ ਪੈਰੋਲ ਤੇ ਆਇਆ ਹੋਇਆ ਸੀਗਾ। ਸੋ ਜਿਹੜਾ ਜਿੰਨੇ ਬੰਦੇ, ਜਿਹੜਾ ਨਿਸ਼ਾਨ ਸਿੰਘ ਆ, ਉਹ ਵੀ ਇਹਦੇ ਨਾਲ ਕਪੂਰਥਲਾ ਜੇਲ੍ਹ ਦੇ ਵਿੱਚ ਰਿਹਾ ਹੈ। ਹੋਰ ਜਿੰਨੇ ਇਹਦੇ ਐਸੋਸੀਏਟਸ ਆ, ਕੋਈ ਹਰ ਬੰਦਾ, ਜਿੰਨੇ ਵੀ ਬੰਦੇ ਇਹਦੇ ਚ ਇਨਵੋਲਵਡ ਨੇ, ਜੇ ਆਪਾਂ ਜਗਦੀਪ ਦੀ ਗੱਲ ਕਰੀਏ ਜਾਂ ਆਪਾਂ ਬਲਜਿੰਦਰ ਰੈਂਬੋ ਦੀ ਗੱਲ ਕਰੀਏ, ਸਭ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ। ਔਰ ਇਹਨਾਂ ਦਾ ਕੰਟੈਕਟ ਜਿਹੜਾ ਵਾ, ਜਿਸ ਤਰ੍ਹਾਂ ਤੁਸੀਂ ਪੁੱਛਿਆ, ਇਹਨਾਂ ਦਾ ਕੰਟੈਕਟ ਵੀ ਥਰੂ ਸਮ ਇਹਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਵੀ ਸੀਗਾ, ਹਰਵਿੰਦਰ ਰਿੰਦੇ ਨਾਲ ਵੀ ਸੀਗਾ ਔਰ ਇਹਦਾ ਜਿਹੜਾ ਸਿੱਧਾ ਜਿਹੜਾ ਐਸੋਸੀਏਟ ਆਏ ਉਹ ਲਖਬੀਰ ਲੰਡਾ ਦਾ ਤਾਂ ਕੀ ਆਪਰੇਟਿਵ ਸੀਗਾ ਇਸ ਸਟੇਟ ਦੇ ਵਿੱਚ।
ਬਿਲਕੁਲ ਸਰ, 9 ਮਈ ਤੋਂ ਲੈ ਕੇ ਤੇ ਹੁਣ ਤੱਕ ਦੀ ਅਸੀਂ ਗੱਲ ਕਰੀਏ ਤਾਂ ਕਿਤੇ ਕਿਤੇ ਸਰ ਰਿਹਾ ਹਜੇ ਤੱਕ ਪ੍ਰਾਇਮਰੀ ਇੰਟਰੋਗੇਸ਼ਨ ਕੋਈ ਚੀਜ਼ਾਂ?
ਉਹ ਅਜੇ ਅੱਜ ਸਵੇਰ ਇਹਨੂੰ ਅਰੈਸਟ ਕੀਤਾ ਜੀ। ਅਜੇ ਤਾਂ ਸਾਡੀ ਟੀਮ ਇਹਨੂੰ ਲੈਣ ਵਾਸਤੇ ਗਈ ਹੋਈ ਆ ਮੁੰਬਈ ਤੋਂ।
ਆਏਗਾ, ਆ ਕੇ ਇਹਦਾ ਪ੍ਰੋਪਰ ਰਿਮਾਂਡ ਲਿਆ ਜਾਏਗਾ, ਕੋਰਟ 'ਚ ਪੇਸ਼ ਕਰਕੇ ਫਿਰ ਪੁੱਛਗਿੱਛ ਹੋਏਗੀ, ਫਿਰ ਹੋਰ ਜਿਹੜੇ ਤੱਥ ਆ ਉਹ ਸਾਹਮਣੇ ਆਉਣਗੇ ਇਹਦੇ ਵਿੱਚ।
ਹਾਂਜੀ ਪਲੀਜ਼।
Thank you sir. ਤੁਸੀਂ ਥੋੜ੍ਹੇ ਜਿਹੜੇ ਆਪਣਾ ਫੜੇ ਗਏ, ਦਿੱਲੀ ਫੜੇ ਗਏ ਸੀਗੇ, ਉਦੋਂ ਵੀ RPG ਦੇ ਇੱਕ ਮਾਈਨਰ ਸੀਗਾ, ਉਹ ਕਹਿੰਦੇ ਉਹਨੇ ਇਸਤੇਮਾਲ ਕੀਤਾ ਸੀ, ਉਸਨੇ ਚਲਾਇਆ ਸੀਗਾ। ਇਹ ਚੜ੍ਹ ਸੀ, ਇਹਦਾ ਕੀ ਰੋਲ ਸੀ? ਕਿਉਂਕਿ ਬੇਸਿਕਲੀ ਕੀ ਹੈ ਕਿ ਉਹ ਵੀ ਫੜੇ ਸੀ, ਉਹ ਵੀ ਮੇਨ ਅਕਿਊਜ਼ਡ ਆ ਰਹੀ ਸੀ
ਜਿਹੜਾ ਦਿੱਲੀ ਦੇ
ਉਹ ਵੀ ਮਾਸਟਰਮਾਈਂਡ ਕਹਿ ਰਹੇ ਸੀਗੇ ਜੀ।
ਵਾਰ-ਵਾਰ ਆ ਕੇ, ਤੇ ਮਾਸਟਰਮਾਈਂਡ।
ਜਿਹੜਾ ਦਿੱਲੀ ਦੇ ਵਿੱਚ ਫੜਿਆ ਗਿਆ ਹੈ ਨਾ ਜੀ, ਉਹ ਇੱਕ ਜੁਵੇਨਾਈਲ ਆ। ਉਹਦੇ ਨਾਲ ਇੱਕ ਦੀਪਕ ਨਾਮ ਦਾ ਹੋਰ ਮੁੰਡਾ ਸੀਗਾ। ਜਿਹੜੇ ਦੋ ਬੰਦੇ ਆ ਜਿਨ੍ਹਾਂ ਨੇ ਇਹ ਅਟੈਕ ਕੀਤਾ ਉਸ ਦਿਨ 9 ਤਰੀਕ ਨੂੰ। ਚੜਤ ਸਿੰਘ ਜਿਹੜਾ ਹੈ, ਉਹਨੇ ਥਰੂ ਆਊਟ, ਜਿੱਦਾਂ ਮੈਂ ਦੱਸਿਆ, ਚੜਤ ਸਿੰਘ ਹੀ ਉਹਨਾਂ ਨੂੰ ਲੈ ਕੇ ਆਇਆ। ਚੜਤ ਸਿੰਘ ਨੇ ਠਾਰ ਦਿੱਤੀ। ਜਿਹੜੇ ਵੈਪਨ ਆਏ, ਜਿਹੜੇ ਕਿ ਰਿੰਦੇ ਨੇ ਭੇਜੇ ਸੀਗੇ, ਉਹ ਵੈਪਨ ਕਿੱਥੇ ਕਿੱਥੇ ਪਏ ਆ, ਉੱਥੋਂ ਵੈਪਨ ਪੁੱਟ ਕੇ ਉਹ ਵੈਪਨ ਦੀਪਕ ਨੂੰ, ਜਿਹੜਾ ਦੂਸਰਾ ਲੜਕਾ, ਉਹਨਾਂ ਨੂੰ ਸਪਲਾਈ ਕੀਤੇ। ਫਿਰ ਉਹਨਾਂ ਨੂੰ ਪਹਿਲਾਂ ਇੱਕ ਅੰਮ੍ਰਿਤਸਰ ਦੇ ਵਿੱਚ ਤਿੰਨ ਚਾਰ ਜਗ੍ਹਾ ਇਹਨਾਂ ਨੇ ਚੇਂਜ ਕੀਤੀਆਂ ਅਲੱਗ-ਅਲੱਗ ਜਗ੍ਹਾ ਤੇ। ਫਿਰ ਜਿਸ ਦਿਨ ਇਹ ਵਾਰਦਾਤ ਇਹਨਾਂ ਨੇ ਇੱਕ ਅਟੈਕ ਕੀਤਾ ਜਿਸ ਦਿਨ, ਉਸ ਤੋਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਚੜਤ ਸਿੰਘ ਹੀ ਇੱਥੇ ਲੈ ਕੇ ਆਇਆ। ਇੱਥੇ ਆ ਕੇ ਜਿਹੜਾ ਜਗਦੀਪ ਆ, ਉਹਨੇ ਵੀ ਇਹਨਾਂ ਨੂੰ ਵਹੀਕਲ ਦਿੱਤਾ। ਸੋ ਪੂਰੀ ਰੇਕੀ, ਪੂਰੀ ਪਲੈਨਿੰਗ, ਸਾਰੀਆਂ ਚੀਜ਼ਾਂ ਦੇ ਵਿੱਚ ਉਹ ਬੰਦੇ ਜਿਹੜੇ ਹੈਗੇ ਉਹ ਫੁੱਟ ਸੋਲਜਰ ਨੇ, ਉਹ ਅੰਜਾਮ ਦੇਣ ਵਾਲੇ ਆ, ਪਰ ਮੇਨ ਕਿੰਗ ਪਿਨ ਜਿਹੜਾ ਇਹਦੇ ਵਿੱਚ ਉਹ ਪੂਰੇ ਦਾ ਪੂਰਾ ਚੜਤ ਸਿੰਘ ਆ ਇਹਦੇ ਵਿੱਚ।
ਫਿਰ ਉਹ ਗੱਲ ਠੀਕ ਹੈ ਜਿਹੜੀ ਗੱਲ ਕਹਿੰਦੇ ਕਿ ਵੀ ਬਾਰ-ਬਾਰ ਕਿ ਵੀ ਸਾਰਾ ਇੱਥੇ ਇਹ ਘਟਨਾ ਮੋਹਾਲੀ ਵਾਪਰੀ ਹੈ, ਲੇਕਿਨ ਇਹਦੀ ਸਾਜ਼ਿਸ਼ ਜਿਹੜੀ ਬਿਲਕੁਲ ਪਾਕਿਸਤਾਨ 'ਚ ਰਚੀ ਤੇ ਰਚੀ ਗਈ, ਤੇ ਇਹਨੇ ਫੰਡਿੰਗ ਹੋਣੀ, ਪੈਸਾ ਆਣਾ, ਫਿਰ ਉਹ ਸਾਰਾ ਵਿੱਚ ਪੂਰੇ ਫਿਰ
ਨਹੀਂ, ਉਹ ਦਿੱਲੀ ਪੁਲਿਸ ਕਹਿ ਰਹੀ ਮਾਸਟਰਮਾਈਂਡ ਉਹ ਹੈ ਜੀ।
ਦੇਖੋ, ਜਿਹੜਾ ਇਹ ਬੰਦਾ ਹੈ ਨਾ ਜੀ, ਜਿਹੜਾ ਚੜਤ ਸਿੰਘ ਆ, ਇਹ ਮੇਨਲੀ ਲਖਵੀਰ ਲੰਡਾ ਦੇ ਨਾਲ ਟੱਚ ਸੀਗਾ।
ਜੀ ਕੈਨੇਡਾ।
ਉਹਦਾ ਇਹ ਕੀ ਆਪਰੇਟਿਵ ਆ ਉਹਦਾ ਪੰਜਾਬ ਦੇ ਵਿੱਚ।
ਕੀ ਇਹ ਟੈਰਰਿਸਟ ਐਕਟੀਵਿਟੀ ਫੈਲਾਉਣਾ ਚਾਹੁੰਦੇ ਆ, ਇੱਥੇ ਦਹਿਸ਼ਤ ਫੈਲਾਉਣਾ ਚਾਹੁੰਦੇ ਆ, ਇਹਦੇ ਪਿੱਛੇ ਹੈ ਕੀ ਹੈ?
ਹਾਂਜੀ, ਮੈਂ ਦੇ ਰਿਹਾ ਜਵਾਬ, ਪਹਿਲਾਂ ਉਹਨਾਂ ਦਾ ਕੰਪਲੀਟ ਕਰਕੇ। ਜਿਹੜਾ ਰਿੰਦਾ ਹੈਗਾ ਵਾ, ਉਹਨੇ ਵੈਪਨ ਸਪਲਾਈ ਕੀਤੇ। ਜਿਹੜਾ ਲੰਡਾ ਹੈਗਾ ਹੈ, ਉਹਨੇ ਬੰਦੇ ਤੇ ਬਾਕੀ ਲੌਜਿਸਟਿਕ ਸਪੋਰਟ ਸਪਲਾਈ ਕੀਤੀ। ਸੋ ਦੋਨੇ ਹੀ ਇਸ ਕੇਸ ਦੇ ਵਿੱਚ ਇਨਵੋਲਵ ਨੇ। ਦੂਸਰੀ ਗੱਲ ਜਿਹੜੀ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਕਿ ਇਸ ਤਰ੍ਹਾਂ ਦੇ ਇਨਸੀਡੈਂਟਸ ਕਰਕੇ ਸਟੇਟ ਦੀ ਜਿਹੜੀ ਪੀਸ ਆ ਉਹਨੂੰ ਡਿਸਟਰਬ ਕੀਤਾ ਜਾਵੇ, ਜਿਹੜਾ ਲੋਕਾਂ ਦੇ ਮਨ 'ਚ ਜਿਹੜਾ ਡਰ ਆ ਉਹ ਲਿਆਂਦਾ ਜਾਵੇ, ਟੈਰੋਰਿਜ਼ਮ ਨੂੰ ਫੈਲਾਇਆ ਜਾਵੇ, ਕਿਉਂਕਿ ਇਹਨਾਂ ਦਾ ਜਿਹੜਾ ਇਹਨਾਂ ਦਾ ਫੋਕਸ ਆ ਨਾ ਜੀ, ਪਹਿਲਾਂ ਵੀ CIA ਨਵਾਂ ਸ਼ਹਿਰ ਦੇ ਵਿੱਚ ਕੀਤਾ, ਪਠਾਨਕੋਟ ਦੇ ਵਿੱਚ ਕੀਤਾ, ਕਈ ਜਗ੍ਹਾ ਤੇ ਇਦਾਂ ਦੀਆਂ ਅਟੈਂਪਟਸ ਕੀਤੀਆਂ। ਸੋ ਮੇਨ ਮਕਸਦ ਇਹਨਾਂ ਦਾ ਹੈਗਾ ਕਿ ਪੀਸ ਨੂੰ ਡਿਸਟਰਬ ਕਰਨਾ, ਜਿਹੜਾ ਸੀ ਮਕਸਦ, ਜਿਹੜਾ ਕਿ ਹੁਣ ਆਪਾਂ ਉਹਦੀ ਤਹਿ ਤੱਕ ਪਹੁੰਚ ਗਏ ਹਾਂ ਆਲਮੋਸਟ।
ਕਿਸੇ ਟੈਰਰਿਸਟ ਗਰੁੱਪ ਨਾਲ ਜੁੜਿਆ ਹੋਇਆ ਇਹ ਪਿੱਛੋਂ।
BKI ਦੇ ਨਾਲ ਐਸੋਸੀਏਟਿਡ ਆ ਜੀ, ਜਿਹੜਾ ਲੰਡਾ ਵੀ ਆ, ਰਿੰਦਾ ਵੀ ਆ, ਦੋਨੇ BKI ਦੇ ਨਾਲ ਐਸੋਸੀਏਟਿਡ ਆ। ਔਰ ਜਿੰਨੇ ਜਦੋਂ ਫਰਦਰ ਜਿੰਨੇ ਬੰਦੇ ਹੁਣ ਹੈਗੇ ਆ, ਉਹ ਸਾਰੇ ਇਸ ਕੇਸ ਦੇ ਵਿੱਚ, ਦੇਖੋ, ਮੋਹਾਲੀ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ, ਉਹਦੇ ਵਿੱਚ 307 ਦੇ ਨਾਲ ਨਾਲ UAPA act ਲੱਗਿਆ ਹੈ, ਐਕਸਪਲੋਸਿਵ ਐਕਟ ਲੱਗਿਆ ਹੈ, ਆਰਮਸ ਐਕਟ ਲੱਗਿਆ ਹੈ। ਸੋ UAPA act ਲੱਗਣਾ ਇਟਸੈਲਫ it's an indication ਕਿ ਵੀ ਇਹ ਇੱਕ ਟੈਰਰਿਸਟ ਐਕਟ ਸੀਗਾ ਔਰ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਨੇ, ਉਹ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਇਨਵੋਲਵਡ ਨੇ।
ਸਰ, ਪਿਛਲੇ ਦਿਨ ਦਿੱਲੀ ਪੁਲਿਸ ਕਹਿੰਦੇ ਮਾਸਟਰਮਾਈਂਡ ਉਹ ਸੀਗਾ ਦੀਪਕ ਤੇ ਇੱਕ ਜਿਹੜਾ ਜੁਵਨਾਈਲ ਫੜਿਆ ਗਿਆ, ਉਹਨਾਂ ਚੋਂ ਇੱਕ ਸੀਗਾ।
ਨਹੀਂ, ਇਹ ਸਾਰੇ ਇਹਦਾ ਪਾਰਟ ਆ ਜੀ।
ਤੁਸੀਂ ਕਹਿੰਦੇ ਕਿ ਚੜਤ ਸਿੰਘ ਮਾਸਟਰ ਕੌਣ ਹੈ ਜੀ ਮਾਸਟਰਮਾਈਂਡ ਦਾ?
ਦੇਖੋ, ਮਾਸਟਰਮਾਈਂਡ ਜਿਹੜਾ ਵਾ ਉਹ ਤਾਂ ਮੇਨ ਤਾਂ ਲੰਡਾ ਹੈ, ਇਹਦਾ ਪੂਰੇ ਐਪੀਸੋਡ ਦਾ ਮਾਸਟਰਮਾਈਂਡ ਜਿਹੜਾ ਹੈ, ਜਿਹੜਾ ਗਰਾਊਂਡ ਲੈਵਲ ਤੇ ਉਹਨੇ ਆਪਰੇਟ ਕੀਤਾ, ਉਹ ਮੇਨਲੀ ਕੀਤਾ ਚੜਤ ਸਿੰਘ ਦੇ ਥਰੂ।
ਚੜਤ ਸਿੰਘ।
ਔਰ ਜਿਹੜੇ ਦੋ ਬੰਦਿਆਂ ਦੇ ਆਪਾਂ ਨਾਮ ਲੈ ਰਹੇ, ਜਿਹਦੇ ਚ ਇੱਕ ਜੁਵੇਨਾਈਲ ਆ ਜਿਹੜਾ ਕਿ ਦਿੱਲੀ ਪੁਲਿਸ ਨੇ ਫੜਿਆ ਹੈ, ਇੱਕ ਦੀਪਕ ਆ, ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਸੋ ਸਾਰੇ ਕਨਸਪੀਰੇਸੀ ਦਾ ਪਾਰਟ।
ਮਤਲਬ ਕਿੰਨੇ ਲੋਕਾਂ,
ਇਹ ਕਹਿਣਾ ਕਿ ਕਿਹੜਾ, ਪਰ ਜਦੋਂ ਆਪਾਂ ਇੱਕ ਮਾਸਟਰਮਾਈਂਡ ਦੀ ਗੱਲ ਕਰੀਏ, ਸਾਰੇ ਪਿੱਛੇ ਕੌਣ ਆ? ਪਿੱਛੇ ਲਖਵੀਰ ਸਿੰਘ ਲੰਡਾ ਹੈ ਸਭ
ਮਤਲਬ ਆਤੰਕੀ ਹਮਲਾ ਸੀ ਜਿਹੜਾ ਬੰਬ RPG ਜਿਹੜਾ ਆਤੰਕੀ ਹਮਲਾ ਸੀਗਾ,
ਸਰ, ਦਿੱਲੀ
ਬਿਲਕੁਲ।
ਓਵਰਆਲ ਮਤਲਬ ਗੈਂਗਸਟਰ ਨਹੀਂ, ਉਹ ਬਿਲਕੁਲ ਉਹਨੇ
ਇਹ ਜਿਹੜਾ ਐਕਟ ਆ, ਇਹ ਜਿਹੜਾ ਐਕਟ ਹੋਇਆ ਹੈ 9 ਮਈ ਨੂੰ, 9 ਮਈ 2022 ਨੂੰ, ਇਹ ਟੈਰਰਿਸਟ ਐਕਟ ਆ। ਇਹ ਇੱਕ ਆਤੰਕੀ ਹਮਲਾ ਹੈ, ਇਹ ਕੋਈ ਗੈਂਗਸਟਰ ਦਾ ਨਹੀਂ ਹੈ, ਇਹ ਟੈਰਰਿਸਟ ਐਕਟ ਹੈ।
ਕੇਸ ਅੱਜ ਫੁੱਲੀ ਸੋਲਵਡ ਹੈ ਇਹ?
ਸਾਰਾ ਕੇਸ ਜਿਹੜਾ ਤੰਦਾਂ ਸਾਰੀਆਂ ਖੁੱਲ ਚੁੱਕੀਆਂ ਹੈ। ਇਹਦੇ ਵਿੱਚ ਇੱਕ ਦੀਪਕ ਜਿਹੜਾ ਹੈ ਉਹ ਫੜਿਆ ਜਾਣਾ ਰਹਿੰਦਾ ਹੈ ਔਰ ਜਿਹੜਾ ਲੰਡਾ ਹੈ ਉਹ ਅਰੈਸਟ ਹੋਣਾ ਰਹਿੰਦਾ, ਜਿਹਦੇ ਵਾਸਤੇ ਪ੍ਰੋਸੈਸ ਜਿਹੜਾ ਪ੍ਰੋਸੀਜਰ ਜੋ ਹੈ ਉਹ ਅਡਾਪਟ ਕੀਤਾ ਜਾਂਦਾ।
13 ਤਰੀਕ।
RPG ਦਾ ਸੋਰਸ ਪਤਾ ਲੱਗਿਆ ਇਸ ਸਾਰੇ ਦੇ ਵਿੱਚ ਕਿੱਥੋਂ?
ਤੇ ਉਹ ਰਿੰਦਾ ਨੇ, ਇਹ ਪਤਾ ਹੈ ਕਿ ਰਿੰਦਾ ਨੇ ਸਪਲਾਈ ਕੀਤਾ ਸੀਗਾ, ਬਟ ਕਿਹੜੀ ਜਗ੍ਹਾ ਦੇ ਉੱਤੇ ਰੱਖਿਆ ਸੀ ਉਹ ਪਤਾ ਹੈ, ਜਗ੍ਹਾ ਪਤਾ ਹੈ, ਬਟ ਕਈ ਵਿੱਚ ਅਨਨੋਨ ਆ ਜਿਨ੍ਹਾਂ ਦੇ ਬਾਰੇ ਚ ਅਜੇ ਤੱਕ ਨਹੀਂ ਪਤਾ।
ਇਹ ਨਿਸ਼ਾਨ ਸਿੰਘ ਜਦ ਫੜਿਆ ਗਿਆ ਸੀ।
ਸਰ, ਟੋਟਲ ਕਿੰਨੇ
ਐਕਚੁਅਲੀ ਇਸ ਦਾ ਮਤਲਬ origin ਜਿਹੜਾ RPG ਦਾ ਕਿੱਥੋਂ, ਰਸ਼ੀਆ ਤੋਂ ਆਇਆ, ਅਫਗਾਨਿਸਤਾਨ ਤੋਂ ਆਇਆ?
Origin ਜਿਹੜਾ ਹੈ ਇਹ ਕਹਿਣਾ ਇਸ ਸਟੇਜ ਤੇ ਟਫ ਆ ਜੀ, ਇਹ ਤਾਂ ਹੌਲੀ ਹੌਲੀ ਪਤਾ ਲੱਗੇਗਾ। ਹੁਣ ਜਦੋਂ ਹੋ ਸਕਦਾ ਇਹਦੀ ਪੁੱਛਗਿੱਛ ਤੋਂ ਕੁਝ ਗੱਲਾਂ ਰਿਵੀਲ ਹੋਣ।
ਸਰ, ਇਹਦੇ ਵਿੱਚ ਜਿਹੜਾ ਸਰ ਤੁਸੀਂ ਦੀਪਕ ਦੀ ਗੱਲ ਕਰ ਰਹੇ ਹੋ, ਜੇ ਫਰਾਰ ਚੱਲ ਰਿਹਾ ਹੈ ਤੇ ਨਾਬਾਲਿਗ ਜਿਹੜਾ ਯੂਪੀ ਦੇ ਫੈਜ਼ਾਬਾਦ ਦਾ ਰਹਿਣ ਵਾਲਾ ਹੈ ਤੇ ਚੜਤ ਸਿੰਘ, ਕਿਉਂਕਿ ਦੀਪਕ ਤੇ ਜਿਹੜਾ ਨਾਬਾਲਿਗ ਹੈ ਉਹ ਲਾਰੈਂਸ ਦੇ ਨਾਲ ਲਗਾਤਾਰ ਕੰਮ ਕਰ ਰਹੇ ਸੀਗੇ, ਤਾਂ ਇਹਨਾਂ ਦਾ ਬਿਲਕੁਲ ਟੱਚ ਜਿਹੜੇ ਲਾਰੈਂਸ ਬਿਸ਼ਨੋਈ ਗਰੁੱਪ ਹੈ ਜਾਂ ਫਿਰ ਕਿਉਂਕਿ ਟੈਰਰਿਸਟ ਪਲੱਸ ਜਿਹੜੇ
ਦੇਖੋ, ਟੱਚ ਤਾਂ ਹੈਗਾ ਹੀ ਆ ਰਾਠੀ ਜੀ। ਜਿਹੜਾ ਅੰਮ੍ਰਿਤਸਰ ਦੇ ਵਿੱਚ ਮਰਡਰ ਹੋਇਆ ਸੀਗਾ ਰਾਣਾ ਕੰਦੋਵਾਲੀਆ ਦਾ, ਉਹਦੇ ਵਿੱਚ ਵੀ ਇਹ ਇਨਵੋਲਵ ਨੇ। ਜਿਹੜਾ ਆਪਾਂ ਹੁਣੇ ਗੱਲ ਕੀਤੀ ਮਹਾਰਾਸ਼ਟਰ 'ਚ ਬਿਜ਼ਨਸਮੈਨ ਦਾ ਕਤਲ ਹੋਇਆ, ਉਹ ਕਤਲ ਰਿੰਦੇ ਨੇ ਹੀ ਕਰਾਇਆ ਸੀਗਾ, ਕਰਾਇਆ ਇਹਨਾਂ ਦੋਨਾਂ ਦੇ ਥਰੂ ਸੀਗਾ। ਇਹ ਦੋਨਾਂ ਨੂੰ ਰਿੰਦੇ ਨਾਲ ਮਿਲਾਉਣ ਵਾਲਾ ਇੱਕ ਹੋਰ ਬੰਦਾ ਸੀਗਾ ਜਿਹੜਾ ਕੈਨੇਡਾ ਬੇਸਡ ਆ, ਉਹ ਵੀ ਲਾਰੈਂਸ ਬਿਸ਼ਨੋਈ ਦਾ ਹੀ ਬੰਦਾ ਹੈ। ਸੋ ਸਾਰੇ ਆਪਸ ਦੇ ਵਿੱਚ ਟੱਚ ਤਾਂ ਹੈਗੇ ਹੀ ਆ।
It mean sir, ਦਹਿਸ਼ਤ ਫੈਲਾਉਣ ਲਈ ਜਿਹੜੇ ਟੈਰਰਿਸਟ ਗਰੁੱਪ ਆ, ਗੈਂਗਸਟਰਸ ਨੂੰ ਅੰਗੇਜ ਕਰ
sir ਤਰਨ
ਕਾਫੀ ਦੇਰ ਤੋਂ ਇਹ ਚੱਲ ਰਹੀ ਹੈ ਜੀ, ਕਾਫੀ ਦੇਰ ਤੋਂ ਇਹ ਚੱਲ ਰਹੀ ਆ ਕਿ
ਤਾਰਨ ਦਾ
ਉਹਨਾਂ ਨੂੰ ਅੰਗੇਜ ਕਰਦੇ ਆ,
ਜਿਹੜੇ ਜਿਹੜੇ ਟੈਰਰਿਸਟ ਗਰੁੱਪ ਨੇ ਉਹ ਦਹਿਸ਼ਤ ਫੈਲਾਉਣ ਲਈ ਜਾਂ ਸਟੇਟ ਦੀ ਪੀਸ ਡਿਸਟਰਬ ਕਰਨ
thank you sir.
ਸੋ ਗੈਂਗਸਟਰਸ ਨੂੰ ਅੰਗੇਜ ਕਰਦੇ, it means
ਵਾਸਤੇ ਜਿਹੜੇ local criminals, hardcore criminals, gangsters ਦੇ ਨਾਲ ਟੱਚ 'ਚ ਨੇ, ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਉਹਨਾਂ ਦੀ ਮਦਦ ਲਈ ਜਾਵੇ ਇਹਦੇ ਵਿੱਚ।
Tarn Taran ਦਾ ਹਮਲਾ, ਫਿਰ ਜਿਹੜੇ ਲੰਡੇ ਦਾ ਚੱਲ ਬਾਰ ਬਾਰ ਹੈਗਾ, ਫਿਰ ਇੱਕ ਵੀ ਉਹ ਕੀ ਨਿਕਲ ਕੇ ਆਇਆ ਵੀ ਉਹ ਵਾਕਈ ਉਹਨਾਂ ਨੂੰ ਜਦ 20 ਲੱਖ ਮੰਗਿਆ ਗਿਆ ਸੀ, ਫਿਰ ਉਹਦੀ ਜਿਹੜੀ ਚੱਲੀ ਜਾਂਦਾ ਸੀ ਹੁਣ ਤੱਕ ਤਾਂ
ਉਹਨਾਂ ਨੂੰ ਯੂਜ਼ ਕਰਦੇ।
ਇਹਦੇ ਨਾਲ ਹੀ ਜੁੜਿਆ ਸਵਾਲ ਸਰ, ਇਹਨਾਂ ਦੇ ਫਾਦਰ ਨੇ ਵੀ ਇਲਜ਼ਾਮ ਲਾਏ ਨੇ।
ਤਰਨ ਤਾਰਨ ਦੀਆਂ ਡਿਟੇਲਸ ਮੇਰੇ ਕੋਲ ਹੈ ਨਹੀਂ ਹੈ ਬਾਜਵਾ ਜੀ, ਮੈਂ ਅੱਜ ਮੇਨਲੀ ਫੋਕਸ ਆਪਣਾ ਇਸ ਇਸ਼ੂ ਤੇ ਸੀਗਾ।
ਸਰ, ਇਸ ਪੂਰੇ ਮਾਮਲੇ ਦੇ ਵਿੱਚ ਕਿੰਨੇ ਆਰੋਪੀ ਪਕੜੇ ਗਏ?
ਇਹ ਲੰਡਾ ਹੀਰੋ ਆ ਗਿਆ ਵਿਚਾਰੇ।
ਕਿੰਨੇ ਆਰੋਪੀ ਹੈ ਟੋਟਲ? 13 ਹੈ ਨਾ ਜੀ? 13 ਚੋਂ ਕਿੰਨੇ ਪਕੜੇ ਗਏ?
ਟੋਟਲ ਜਿਹੜੇ ਟੋਟਲ ਫਿਗਰ ਹੋਏ ਆ 8, ਅੱਜ ਇਹ ਪਾ ਕੇ 8 ਆਰੋਪੀ ਜਿਹੜੇ ਫੜੇ ਗਏ ਇਹਦੇ ਵਿੱਚ, ਠੀਕ ਆ।
8 ਸਤਵਾਂ ਸਰ ਉਹ ਜਿਹੜਾ ਲੈ ਕੇ ਆਣਾ ਤੁਸੀਂ।
ਨੌਵਾਂ ਉਹ ਆ ਜਿਹੜਾ ਲੈ ਕੇ ਆਉਣਾ ਹੈ ਉੱਥੋਂ ਆਪਾਂ, ਸੋ 9 ਹੋ ਗਏ।
ਦਸਵਾਂ ਜਿਹੜਾ ਫਰਾਰ ਹੈ, ਇੱਕ ਜਿਹੜਾ ਇੱਥੇ ਲੋਕਲ ਜਿਹੜਾ ਫੁੱਟ ਸੋਲਜਰ ਸੀਗਾ, ਔਰ ਇਸ ਤੋਂ ਇਲਾਵਾ ਜਿਹੜਾ ਲੰਡਾ ਇੱਕ ਰਹਿੰਦਾ ਵਾ ਔਰ ਰਿੰਦਾ ਜਿਹੜਾ ਉਹ ਵੀ ਨੋਮੀਨੇਟ ਕੀਤਾ ਜਾ ਰਿਹਾ ਇਹਦੇ ਵਿੱਚ। ਸੋ ਟੋਟਲ ਜਿਹੜੇ ਜਿੱਦਾਂ ਤੁਸੀਂ ਪੁੱਛੇ, ਟੋਟਲ 12 ਹੋ ਗਏ, 12 ਦੇ ਵਿੱਚੋਂ 9 ਫੜੇ ਗਏ ਇਹਦੇ ਵਿੱਚ।
ਇਹ ਸਰ, ਜਿਹੜਾ ਤੁਸੀਂ ਦੱਸਿਆ ਕਿ ਦਿੱਲੀ ਪੁਲਿਸ ਨੇ ਜੁਵਨਾਈਲ ਅਰੈਸਟ ਕੀਤਾ ਹੈ, ਹੁਣ ਤੱਕ ਕੁਝ ਰਿਵੀਲ ਹੋਇਆ ਕਿ RPG ਹੈਂਡਲ ਕਰਨ ਲਈ ਟ੍ਰੇਨ ਕਿੱਥੋਂ ਕੀਤੀ ਸੀ?
ਉਹ ਅਜੇ ਨਹੀਂ, ਉਹ ਜਦੋਂ ਹੁਣ ਅਸੀਂ ਉਹਨੂੰ ਲੈ ਕੇ ਆਵਾਂਗੇ ਵਾਰੰਟ ਤੇ, ਕਿਉਂਕਿ ਦਿੱਲੀ ਪੁਲਿਸ ਨੇ ਅਰੈਸਟ ਕੀਤਾ, ਲਿਆ ਕੇ ਹੁਣ ਅੱਜ ਚੜਤ ਸਿੰਘ ਜਿਹੜਾ, ਕਿਉਂਕਿ ਇਹਦੇ 'ਚ ਦੇਖੋ ਪੂਰੇ ਕੇਸ ਦੇ ਵਿੱਚ ਜਿਹੜਾ ਮੇਨ ਜਿਹਨੇ ਸਾਰਾ ਆਰਗੇਨਾਈਜ਼ ਕੀਤਾ ਲੋਕਲ, ਉਹ ਚੜਤ ਸਿੰਘ ਆ। ਸੋ ਇਹ ਹੁਣ ਜਦੋਂ ਆਏਗਾ, ਇਸ ਤੋਂ ਕਾਫੀ ਕੁਝ ਰਿਵੀਲ ਹੋਏਗਾ ਕਿ ਟ੍ਰੇਨਿੰਗ ਲਈ ਕਿਵੇਂ ਲਈ, ਉਹਨਾਂ ਨੂੰ ਲਿਆ ਕੇ ਜਿਹੜਾ 15 ਦਿਨ ਉਹਨੇ ਮਹਿੰਦੀਪੁਰ ਦੇ ਆਸ-ਪਾਸ ਰੱਖਿਆ, ਹੋ ਸਕਦਾ ਉੱਥੇ ਟ੍ਰੇਨਿੰਗ ਦਿੱਤੀ ਹੋਵੇ, ਕਿਉਂਕਿ ਇਹ ਜਿਹੜਾ ਸਮਾਨ ਸੀਗਾ ਇਹ ਤਾਂ ਮਿਡ ਅਪ੍ਰੈਲ 'ਚ ਆ ਗਿਆ ਸੀਗਾ। ਉਸ ਤੋਂ ਬਾਅਦ ਕਾਫੀ ਟਾਈਮ ਇਹਨਾਂ ਕੋਲੇ ਸੀਗਾ ਕਿ ਜਦੋਂ ਬੰਦੇ ਆਏ ਉਸ ਤੋਂ ਪਹਿਲਾਂ ਆ ਚੁੱਕਿਆ ਸੀਗਾ। ਸੋ ਉਹ ਪੀਰੀਅਡ ਸਾਰਾ ਜਿਹੜਾ ਉਹ ਜਦੋਂ ਇਹਨਾਂ ਦੀ ਹੁਣ ਪੁੱਛਗਿੱਛ ਹੋਏਗੀ, ਉਹ 'ਚ ਚੀਜ਼ਾਂ ਰਿਵੀਲ ਹੋਣਗੀਆਂ ਫਰਦਰ।
ਸਰ, ਤਰਨ ਤਾਰਨ ਕੇਸ ਹੈ, ਉਸ ਦੇ ਵਿਚਕਾਰ ਕੀ ਫਿਰੌਤੀ ਮੰਗੀ ਗਈ ਸੀ?
ਨਹੀਂ, ਨੌਲੇਜ ਨਹੀਂ ਉਸ ਕੇਸ ਦੀ ਅਜੇ। ਮੇਰਾ ਫੋਕਸ ਅੱਜ ਇਸ ਕੇਸ ਦੇ ਉੱਤੇ ਸੀਗਾ ਜੀ।
ਸਰ, ਤੇ ਇੱਕ ਵਾਇਰਲ ਵੀਡੀਓ ਹੋ ਰਹੀ ਹੈ ਸੀਆਈਏ ਸਟਾਫ ਪ੍ਰਿਤਪਾਲ ਤੋਂ ਬਾਅਦ ਇੱਕ ਹੋਰ ਜੇ ਹੈ ਉਹ ਪੁਲਿਸ ਵਾਲਾ ਜੇ ਹੈਗਾ, ਉਹਦੇ ਨਾਲ, ਬਿਸ਼ਨੋਈ ਦੇ ਨਾਲ ਹੱਥ ਮਿਲਾਉਂਦਾ, ਜੱਫੀ ਪਾਉਂਦਾ ਨਜ਼ਰ ਆ ਰਿਹਾ। ਉਸ ਵੀਡੀਓ ਤੇ ਤੁਸੀਂ ਕੀ ਕਹੋਗੇ?
ਪਤਾ ਨਹੀਂ ਹੈ ਜੀ, ਉਹ ਐਸਐਸਪੀ ਮੋਗਾ ਦੱਸ ਸਕਦੇ ਆ ਜੀ।
ਕਾਰਵਾਈ ਕੀਤੀ ਜਾਏਗੀ?
ਮੋਗੇ ਜ਼ਿਲ੍ਹੇ ਦਾ ਇਸ਼ੂ ਆ, ਉਹ ਐਸਐਸਪੀ ਸਾਹਿਬ ਹੀ ਦੱਸ ਸਕਦੇ ਆ।
ਸਰ, ਦੀਪਕ ਟਿੰਨੂ ਦਾ ਕੁਝ ਹਜੇ ਤੱਕ?
ਨਹੀਂ, ਅਜੇ ਨਹੀਂ, ਅਜੇ ਨਹੀਂ ਜੀ, ਉਹਦੇ ਉੱਤੇ ਆਲਰੇਡੀ ਲੱਗੇ ਹੋਏ ਆ।
ਸਰ, ਇਹ ਤਿੰਨਾਂ ਤੋਂ ਕੋਈ ਪੁੱਛਗਿੱਛ ਆਇਆ ਹੋਵੇ, ਕੇਕੇ ਤੇ ਰਾਜਵੀਰ ਤੇ ਰਜਿੰਦਰ ਗੋਰਾ ਤੋਂ ਪੁੱਛਗਿੱਛ ਕੁਝ ਆਇਆ ਹੋਵੇ?
ਕਿਹੜੇ ਕੇਸ ਦੀ ਆਪਾਂ?
ਦੀਪਕ ਟਿੰਨੂ।
ਦੀਪਕ ਟਿੰਨੂ।
ਨਹੀਂ, ਅਜੇ ਨਹੀਂ, ਅਜੇ ਨਹੀਂ। ਉਹ ਪਤਾ ਕਿ ਹਰ ਚੀਜ਼ ਰਿਵੀਲ ਨਹੀਂ ਕੀਤੀ ਜਾ ਸਕਦੀ ਕਿ ਇਹਦੇ 'ਚ ਬੜਾ ਸੈਂਸਿਟਿਵ ਆ, ਉਹਨੂੰ ਫੜਨਾ ਸਭ ਤੋਂ ਜ਼ਰੂਰੀ ਹੈ।
ਸਾਰਾ ਪਤਾ ਜੀ ਉਹਨੂੰ।
ਸੋ ਹਰ ਚੀਜ਼ ਜਿਹੜੀ ਹੈ ਉਹ ਰਿਵੀਲ ਨਹੀਂ ਕੀਤੀ ਜਾ ਸਕਦੀ।
ਕੋਈ ਵਿਦੇਸ਼ ਭੱਜਣ ਦਾ ਉਸਦਾ ਜਿਹੜਾ?
ਅਜੇ ਤੱਕ ਇਦਾਂ ਦਾ ਨਹੀਂ, ਇਹੋ ਜਿਹਾ ਕੋਈ ਐਵੀਡੈਂਸ ਅਜੇ ਤੱਕ ਨਹੀਂ ਹੈਗਾ।
ਸਰ, ਚੜਤ ਸਿੰਘ ਕਹਿੰਦੇ ਵੀ ਹਮਲਾ ਕਰਕੇ ਉਹਦੇ ਬਾਅਦ ਹਾਈ ਕੋਰਟ ਤੋਂ ਬੇਲ ਲੈ ਕੇ ਗਿਆ ਕਿਸੇ ਹੋਰ ਮਾਮਲੇ 'ਚ।
ਨਹੀਂ, ਐਸਾ ਨਹੀਂ ਕੁਛ ਹੈਗਾ ਜੀ, ਇਸ ਤੱਕ ਕੋਸ਼ਿਸ਼ ਕੀਤੀ ਪਰ ਇਦਾਂ ਦਾ ਹੈ ਨਹੀਂ।
ਇਹ ਪੂਰਾ ਓਵਰਆਲ ਹੈ ਸਰ, ਰਿੰਦਾ, ਲੰਡਾ, ਇਹ ਉਹ ਸਾਰੇ ਇੱਕ ਵੀ ਸਾਰੇ ਕੁੱਲ ਮਿਲਾ ਕੇ ਦੇਖਿਆ ਜਾਵੇ ਆ ਕੇ ਵੀ ਇੱਕ ਪੂਰਾ ਪੂਰਾ ਮਾਹੌਲ ਖਰਾਬ ਕਰਨੇ ਕੇ ਲੱਗੇ ਨੇ ਆ ਕੇ ਕਿਉਂਕਿ ਵਿੱਚ ਅੱਤਵਾਦੀ ਵੀ ਆ ਗਏ, ਵਿੱਚ ਟੈਰਰਿਸਟ ਵੀ ਆ ਗਏ। ਕੀ ਮਤਲਬ ਬੇਸਿਕਲੀ ਕੀ ਨਿਕਲ ਰਿਹਾ ਸੀ ਜੋ?
ਦੇਖੋ, ਇਹਦੇ 'ਚ ਇਹ ਹੈ ਕਿ ਜਿਹੜੇ ਜਿਹੜੇ ਬੰਦੇ ਬਾਹਰ ਬੈਠੇ ਹੋਏ ਆ, ਉਹਨਾਂ ਦੇ ਮਨਸੂਬੇ ਦਾ ਹੈਗੇ ਆ ਦਹਿਸ਼ਤ ਫੈਲਾਉਣਾ, ਟੈਰਰਿਸਟ ਐਕਟ ਕਰਨਾ ਉਹਨਾਂ ਦਾ। ਲੋਕਲ ਉਹ ਕੀ ਕਰ ਰਿਹਾ ਕਿ ਲੋਕਲ ਜਿਹੜੇ ਲੋਕਲ ਕ੍ਰਿਮੀਨਲਸ ਨੇ, ਜਿੱਦਾਂ ਇਹ ਆਪਾਂ ਚੜਤ ਸਿੰਘ ਦੀ ਗੱਲ ਹੀ ਕਰ ਰਹੇ ਹਾਂ, ਚੜਤ ਸਿੰਘ ਕਾਫੀ ਜੇਲ੍ਹਾਂ ਦੇ ਵਿੱਚ ਰਿਹਾ, ਇੱਕ ਉਹਨੇ ਆਪਣਾ ਇੱਕ ਕ੍ਰਿਮੀਨਲ ਨੈਟਵਰਕ ਬਣਾ ਲਿਆ ਸਟੇਟ ਦੇ ਵਿੱਚ। ਸੋ ਉਹਦੇ ਨੈਟਵਰਕ ਦਾ ਫਾਇਦਾ ਉਠਾ ਰਹੇ ਆ ਬੇਸਿਕਲੀ, ਉਹਦੇ ਲੌਜਿਸਟਿਕ ਸਪੋਰਟ ਵਾਸਤੇ, ਹਾਰਬਰਿੰਗ ਵਾਸਤੇ, ਸਾਰੇ ਕੰਮਾਂ ਵਾਸਤੇ ਉਹਨਾਂ ਦਾ ਫਾਇਦਾ ਉਠਾ ਰਹੇ ਆ। ਹੁਣ ਇਹਦੇ ਵਿੱਚ ਵੀ ਉਹਨਾਂ ਨੇ ਇਹਨੂੰ ਹਰ ਕੰਮ ਵਾਸਤੇ ਯੂਜ਼ ਕੀਤਾ, ਵੈਪਨ ਸਪਲਾਈ ਤੋਂ ਲੈ ਕੇ ਠਾਰ ਦੇਣ ਵਾਸਤੇ, ਜਿੱਥੇ ਜਿੱਥੇ ਵੀ ਠਾਰ ਦਿੱਤੀ, ਸਾਰਿਆਂ ਦੇ ਵਿੱਚ ਮੇਨ ਨਿਸ਼ਾਨ ਸਿੰਘ ਤੇ ਚੜਤ ਸਿੰਘ ਰਿਸਪੌਂਸੀਬਲ ਸੀਗੇ।
ਸਰ, ਚੜਤ ਸਿੰਘ ਨੇ ਜਦੋਂ ਹਮਲਾ ਕੀਤਾ, ਪੇਰੋਲ ਤੇ ਸੀਗਾ ਜੀ?
ਹਾਂਜੀ, ਪੈਰੋਲ ਤੇ ਸੀਗਾ।
ਵਧਵਾਈ ਵੀ ਸੀ ਉਹਨਾਂ ਪੇਰੋਲ ਦੀ?
ਪੈਰੋਲ ਇੱਕ ਹਫ਼ਤੇ ਦੀ ਉਹਨੇ ਵਧਵਾਈ ਸੀਗੀ ਮੈਡੀਕਲ ਬੇਸਿਸ ਤੇ। ਫਰਦਰ ਅਜੇ ਉਹਨੇ ਫਰਦਰ ਵਧਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਇਨ ਦੀ ਮੀਨ ਟਾਈਮ ਇਸ ਕੇਸ ਦੇ ਵਿੱਚ ਇਨਵੋਲਵ ਹੋ ਗਿਆ।
ਸਰ, ਜਦੋਂ ਐਲਓਸੀ ਕੱਟੀ ਜਾਂਦੀ ਹੈ, ਫਿਰ ਬਾਰ-ਬਾਰ ਜਦੋਂ ਗੱਲ ਆਉਂਦੀ ਕਿ ਬੰਦੇ ਫੋਰਨ ਕੰਟਰੀ ਭੱਜ ਗਏ, ਅਟੀ ਦੀ ਐਗਜ਼ਾਮਪਲ ਹੈ, ਚਲੋ ਕਲੀਅਰ ਜੇ ਹੋਇਆ ਨਹੀਂ, ਲੇਕਿਨ ਠੀਕ ਹੈ, ਕਿਆਸ ਲਗਾਏ ਜਾ ਰਹੇ ਨੇ, ਕੁਝ ਸ਼ੰਕਾਵਾਂ ਨੇ। ਇਹ ਕੀ ਐਲਓਸੀ ਤੋਂ ਬਾਅਦ ਵੀ ਕਿਉਂਕਿ ਜਿਹੜੇ ਬਾਹਰ ਚਲਾ ਗਿਆ?
ਨਹੀਂ ਬਾਜਵਾ ਜੀ, ਐਲਓਸੀ ਜੇ ਤਾਂ ਐਲਓਸੀ ਜਿਹੜੀ ਆ ਉਹ ਉਸ ਨਾਮ ਤੇ ਉਸ ਪਾਸਪੋਰਟ ਨੰਬਰ ਤੇ ਹੁੰਦੀ ਜਿਹੜਾ ਅਵੇਲੇਬਲ ਹੁੰਦਾ ਹੈ। ਜਿਹੜਾ ਇੱਕ ਦੋ ਕੇਸ ਇਦਾਂ ਦੇ ਸਾਹਮਣੇ ਆਏ ਆ, ਜਿਹੜਾ ਪਿੱਛੇ ਕੇਸ ਆਇਆ ਸੀਗਾ, ਉਹਦੇ ਚ ਉਹਨੇ ਫੇਕ ਪਾਸਪੋਰਟ ਬਣਾ ਲਿਆ ਸੀਗਾ। ਸੋ ਉਹ ਹੁਣ ਉਹ ਚੀਜ਼ਾਂ ਵੀ ਹੁਣ ਕਈ ਹੋਰ ਟੈਕਨੋਲੋਜੀ ਅੱਗੇ ਅੱਗੇ ਡਿਵੈਲਪ ਹੋ ਰਹੀ ਆ।
ਫੇਕ ਸੀਗਾ ਮਾੜਾ ਮੋਟਾ ਨਿਕਲਿਆ?
ਪਹਿਲਾਂ ਬਣਵਾਇਆ ਸੀ ਉਹਨੇ, ਹੁਣ ਲੇਟੈਸਟ ਅਜੇ ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ।
ਵੈਸਟ ਬੰਗਾਲ ਤੋਂ ਬਣਵਾਇਆ ਸੀ। ਤੇ ਸਰ, ਉਹ ਦੂਜਾ ਇੱਕ ਸਰ ਜਗਤਾਰ ਸਿੰਘ ਫੜਿਆ ਗਿਆ ਅੱਜ ਅੰਮ੍ਰਿਤਸਰ ਏਅਰਪੋਰਟ ਤੇ, ਉਹਦੇ ਬਾਰੇ ਸਰ?
ਉਹ ਅਜੇ ਅਰੈਸਟ ਉਹਨਾਂ ਨੇ ਕੀਤਾ ਜੀ। ਉਹਦੇ ਚ ਉਹ ਉਸੇ ਪਿੰਡ ਦਾ ਹੀ ਰਹਿਣ ਵਾਲਾ ਵਾ ਔਰ ਉਹਨਾਂ ਦੇ ਫਾਦਰ ਨੇ ਉਹਨੂੰ ਉਹਦੇ ਤੇ ਸ਼ੰਕਾ ਜ਼ਾਹਰ ਕੀਤਾ ਸੀ। ਉਸ ਕੇਸ 'ਚ ਨੋਮੀਨੇਟਡ ਸੀਗਾ ਔਰ ਜਦੋਂ ਆਪਾਂ ਕਿਸੇ ਕੇਸ 'ਚ ਕਿਸੇ ਨੂੰ ਨੋਮੀਨੇਟ ਕਰ ਦਿੰਦੇ ਆ, ਪਹਿਲਾ ਸਟੈਪ ਹੁੰਦਾ ਉਹਦੀ ਐਲਓਸੀ ਖੁਲਾਈ ਜਾਂਦੀ ਹੈ, ਤਾਂ ਜੋ ਉਹ ਐਲਓਸੀ ਦਾ ਪਰਪਸ ਹੁੰਦਾ ਬੰਦਾ ਇਨਵੈਸਟੀਗੇਸ਼ਨ ਤੋਂ ਐਸਕੇਪ ਨਾ ਕਰੇ। ਸੋ ਉਹ ਅੱਜ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਏਅਰਪੋਰਟ ਤੇ ਫੜਿਆ ਗਿਆ। ਸੋ ਮਾਨਸਾ ਪੁਲਿਸ ਨੇ ਹੁਣ ਉਹਨੂੰ ਅਰੈਸਟ ਕੀਤਾ, ਫਰਦਰ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਨੇ।
ਸਰ, ਇਹਦਾ ਤਾਂ ਨਹੀਂ ਕੋਈ ਸਾਹਮਣੇ ਆਇਆ ਕੋਈ ਫੇਕ ਪਾਸਪੋਰਟ ਕਰਕੇ ਜਾਂ ਉਹਦਾ?
ਨਹੀਂ, ਉਹ ਤਾਂ ਆਪਣੇ ਸਹੀ ਨਾਮ ਤੇ ਸਹੀ ਪਾਸਪੋਰਟ ਤੇ ਹੀ ਜਾ ਰਿਹਾ ਸੀਗਾ। ਉਹ ਐਲਓਸੀ ਖੁੱਲੀ ਹੋਈ ਸੀ, ਇਸ ਕਰਕੇ ਅਰੈਸਟ ਹੋ ਔਰ ਉਸ ਤੋਂ ਬਾਅਦ ਰੇਕੀ ਕੀਤੀ ਇੱਕ ਦਿਨ ਪਹਿਲਾਂ ਔਰ 9 ਤਰੀਕ ਦੀ ਸ਼ਾਮ ਨੂੰ 7:40 ਮਿੰਟ ਦੇ ਕਰੀਬ ਇਹਨਾਂ ਨੇ ਜਿਹੜਾ ਉਹ ਰਾਕੇਟ ਪ੍ਰੋਪੈਲ ਜਿਹੜਾ ਗ੍ਰਨੇਡ ਆ, ਉਹਦੇ ਨਾਲ ਅਟੈਕ ਕੀਤਾ ਹੈੱਡਕੁਆਟਰ ਦੇ ਉੱਤੇ। ਸੋ ਇਹ ਸਾਰਾ ਜਿਹੜੀ ਬੈਕਬੋਨ ਸੀ ਜਿਹੜੀ ਸਟੇਟ ਦੇ ਵਿੱਚ, ਜੋ ਕੁਝ ਸਟੇਟ ਦੇ ਵਿੱਚ ਪ੍ਰੋਵਾਈਡ ਕੀਤਾ ਉਹਨਾਂ ਨੂੰ, ਉਹ ਸਾਰਾ ਚੜਤ ਸਿੰਘ ਨੇ ਕੀਤਾ ਔਰ ਕੀਤਾ ਸਾਰਾ ਇਹਨੇ ਜਿਹੜਾ ਲਖਬੀਰ ਸਿੰਘ ਲੰਡਾ ਔਰ ਹਰਵਿੰਦਰ ਰਿੰਦਾ, ਉਹਨਾਂ ਦੋਨਾਂ ਦੇ ਕਹਿਣ ਤੇ। ਸੋ ਐਸਐਸਓਸੀ ਜਿਹੜਾ ਸਾਡਾ ਹੈਗਾ ਸਪੈਸ਼ਲ ਜਿਹੜਾ ਵਿੰਗ ਆ ਕਾਊਂਟਰ ਇੰਟੈਲੀਜੈਂਸ ਦਾ, ਉਹਨਾਂ ਦੇ ਸਾਡੇ ਜਿਹੜੇ ਨੇ ਏਡੀਜੀਪੀ ਮਿਸਟਰ ਡੋਕੇ ਔਰ ਮਿਸਟਰ ਅਮਿਤ ਪ੍ਰਸਾਦ, ਜਿਹੜੇ ਏਡੀਜੀਪੀ ਕਾਊਂਟਰ ਇੰਟੈਲੀਜੈਂਸ ਨੇ, ਉਹਨਾਂ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਸੁਪਰਵਿਜ਼ਨ ਤੇ 5 ਮਹੀਨੇ ਤੋਂ ਸਾਡੀਆਂ ਟੀਮਸ ਜਿਹੜੀਆਂ ਸੀਗੀਆਂ ਇਸ ਕੇਸ ਦੇ ਉੱਤੇ ਲੱਗੀਆਂ ਹੋਈਆਂ ਸੀਗੀਆਂ, because ਬਾਕੀ ਅਕਿਊਜ਼ਡ ਫੜੇ ਗਏ ਸੀ, ਉਹਨਾਂ ਦਾ ਚਲਾਨ ਵੀ ਹੋ ਗਿਆ ਸੀਗਾ, ਪਰ ਇਹ ਮੇਨ ਕਿੰਗ ਪਿਨ ਜਿਹੜਾ ਸੀਗਾ, ਲੋਕਲ ਜਿਹੜਾ ਕਿੰਗ ਪਿਨ ਸੀਗਾ, ਉਹ ਰਹਿੰਦਾ ਸੀਗਾ। ਸੋ 5 ਮਹੀਨੇ ਦੀ ਬੜੀ ਕਰੜੀ ਮਿਹਨਤ ਤੋਂ ਬਾਅਦ ਇਸ ਪੂਰੇ ਕੇਸ ਨੂੰ ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਨੇ, ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਖੁਦ ਇਹਨੂੰ ਮੋਨੀਟਰ ਕਰ ਰਹੇ ਸੀਗੇ, ਡੀਜੀਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਸੀਗੇ ਔਰ ਇਹਨਾਂ ਦੀ